ਮંત્રી ਪੰਜਾਬ ਹਰਦੀਪ ਸਿੰਘ ਮੁੰਡਿਆ ਵੱਲੋਂ ਜਿੱਥੇ ਅੱਜੋ ਜ਼ਿਲ੍ਹਾ ਪੱਤਰ ਦੀ ਆਜ਼ਾਦੀ ਦਿਹਾੜੇ ਦੇ ਸਮਾਗਮ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਆਦਾਨ ਕਰਨ ਪਹੁੰਚੇ ਉਸ ਸਮਾਗਮ ਤੇ ਉਪਰੰਤ ਮੰਤਰੀ ਹਰਦੀਪ ਸਿੰਘ ਮੁੰਡਿਆ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨਪ੍ਰੀਤ ਸਿੰਘ ਰੰਦਾਵਾ ਦੇ ਘਰ ਫਤੇਗੜ ਚੂੜੀਆ ਪਹੁੰਚੇ ਉੱਥੇ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹ ਉਹਨਾਂ ਦੀ ਪਾਰਟੀ ਦੀ ਸੁਪਰੀਓਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਨੌਜਵਾਨਾਂ ਲਈ ਕਈ ਉਪਰਾਲੇ ਕਰ ਰਹੇ ਚਾਹੇ ਉਹਨਾਂ ਨੂੰ ਪੰਜਾਬ ਸਰਕਾਰ ਵੱਲ ਨੌਕਰੀਆਂ ਦੇ ਕੇ ਅੱਗੇ ਆਉਂਦੇ ਮੌਕੇ ਦਿੱਤੇ ਜਾਣ ਉੱਥੇ ਹੀ ਜੋ ਨੌਜਵਾਨ ਉਹਨਾਂ ਦੀ ਪਾਰਟੀ ਦੇ ਵਲੰਟੀਅਰ ਹਨ ਉਹਨਾਂ ਨੂੰ ਵੀ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਅਹੁਦੇ ਅਤੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹਨ। ਔਰ ਸਾਡੀ ਪਾਰਟੀ ਸੁਪਰੀਮ ਆਰਵਲ ਕਿਦਰੀ ਵਾਲੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਰੰਧਾਜ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਲਿਆਏ ਆ ਪਿਆਰ ਇਹਨਾਂ ਦੇ ਪਿਆਰ ਤੇ ਉਹਨੇ ਖਿੱਚੀ ਹੋਈ ਪਹੁੰਚਾਈ ਗੱਡੀ ਭਜਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਘਰੇ ਚੱਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨਾਲ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਜਿਲੋਂ ਪਿਆਰ ਹੈ ਸੋ ਪ੍ਰਮਾਤਮਾ ਕੀ ਅਰਦਾਸ ਕਰਦੇ ਕਿ ਭਰਾ ਸਾਡਾ ਹੋ ਤਰੱਕੀ ਕਰੇ ਕਿ ਅੱਜ ਫਤਗੜ ਚੋਰੀਆਂ ਦੇ ਸਾਰੇ ਭਰਾਵਾਂ ਨੂੰ ਮੈਂ ਜੱਦੀ ਜੀ ਦੀ ਵਧਾਈ ਦਿਨਾ ਤੇ ਵਾਦਾ ਕਰਦਾ ਕਿ ਜਿਹੜਾ ਵੀ ਜਮਨਦਰੰਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਵੱਤ ਵੱਤ ਫੰਡ ਜਿਹੜੇ ਆ ਫਰਦ ਕਰ ਚੁੱਕੇ ਹਾਂ ਨਾ ਕੋ ਅਰਵਿੰਨ ਕੇਸਰੀਵਾਲ ਜੀ ਨੇ ਬਹੁਤ ਮਿਹਨਤੀ ਹੋਣਾ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿੰਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਜ ਤੇ ਹਰ ਚੈਨਲ ਤੇ ਇਹ ਕਹਿਣਾ ਨਾ ਕਿ ਆਮ ਦੇ ਘਰ ਦੇ ਆਮ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਆ ਇਹਦੇ ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਹੈ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪਦਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਆਸ਼ੀਰਵਾਦ ਦੇਣਾ ਹੈ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਜ਼ਿੰਦਗੀ ਰਹਿਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲ ਰਿਹਾ ਦੇਖੋ ਅੱਜ ਨਸੀਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜਿਲ੍ਹਾ ਵਾਸੀਆਂ ਨੂੰ ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡਿਆਵਾਲਾ ਜਿੱਤੇ ਅੱਜ ਜੋ ਜ਼ਿਲ੍ਹਾ ਪੱਤਰ ਦੀ ਆਜ਼ਾਦੀ ਦਿਹਾੜੇ ਦੇ ਸਮਾਗਮ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਆਦਾ ਕਰਨ ਪਹੁੰਚੇ ਉਸ ਸਮਾਗਮ ਤੇ ਉਪਰੰਤ ਮੰਤਰੀ ਹਰਦੀਪ ਸਿੰਘ ਮੁੰਡਿਆ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨਪ੍ਰੀਤ ਸਿੰਘ ਰੰਦਾਵਾ ਦੇ ਘਰ ਫਤੇਗੜ ਚੂੜੀਆ ਪਹੁੰਚੇ ਉੱਥੇ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹ ਉਹਨਾਂ ਦੀ ਪਾਰਟੀ ਦੀ ਸੁਪਰੀਓਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਨੌਜਵਾਨਾਂ ਲਈ ਕਈ ਉਪਰਾਲੇ ਕਰ ਰਹੇ ਚਾਹੇ ਉਹਨਾਂ ਨੂੰ ਪੰਜਾਬ ਸਰਕਾਰ ਵੱਲ ਨੌਕਰੀਆਂ ਦੇ ਕੇ ਅੱਗੇ ਆਉਂਦੇ ਮੌਕੇ ਦਿੱਤੇ ਜਾਣ ਉੱਥੇ ਹੀ ਜੋ ਨੌਜਵਾਨ ਉਹਨਾਂ ਦੀ ਪਾਰਟੀ ਦੇ ਵਲੰਟੀਅਰ ਹਨ ਉਹਨਾਂ ਨੂੰ ਵੀ ਪੰਜਾਬ ਸਰਕਾਰ ਅਤੇ ਆម ਆਦਮੀ ਪਾਰਟੀ ਵੱਲੋਂ ਅਹੁਦੇ ਅਤੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹਨ। ਔਰ ਸਾਡੀ ਪਾਰਟੀ ਸੁਪਰੀਮ ਮਾਰਵਲ ਕਿਦਰੀ ਵਾਲੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਰੰਧਾਉਜ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਲਿਆਏ ਆ ਪਿਆਰ ਇਹਨਾਂ ਦੇ ਪਿਆਰ ਦੇ ਉਹਨਾਂ ਨੇ ਖਿੱਚੇ ਹੋਏ ਭਜਾਈ ਗੱਡੀ ਭਜਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਪਹਿਲਾਂ ਘਰੇ ਚੱਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨਾਲੋਂ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਜਿਲੋਂ ਪਿਆਰ ਹੈ ਸੋ ਪ੍ਰਮਾਤਮਾ ਕੀ ਅਰਦਾਸ ਕਰ ਲੈਣ ਕਿ ਭਰਾ ਸਾਡਾ ਹੋ ਤਰੱਕੀ ਕਰੇ ਕਿ ਅੱਜ ਫਤਗੜ ਚੂਰੀਆਂ ਦੇ ਸਾਰੇ ਭਰਾਵਾਂ ਨੂੰ ਮੈਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜਗਨਨਦਨ ਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੇ ਪਰ ਪਹਿਲ ਦੇ ਆਧਾਰ ਤੇ ਵੱਧ ਤੋਂ ਵੱਧ ਫੰਡ ਜਿਹੜੇ ਆ ਫਤਗੜ ਚੂਰੀਆਂ ਦੇਵਾਂਗੇ ਜੋ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਮਿਹਨਤੀ ਹੋਣਾ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਨਾਲ ਮਿਲ ਕੇ ਜਿੰਨੇ ਵੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂਗੇ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਟ ਤੇ ਹਰ ਚੈਨਲ ਤੇ ਇਹ ਕਹਿਣਾ ਲਾ ਕੇ ਇੱਕ ਆਮ ਦੇ ਘਰ ਦੇ ਆਮ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਆ ਤੇ ਇਹਦੇ 'ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਹੈ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪੱਧਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ساری ਜ਼ਿੰਦਗੀ ਪਰਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਹੈ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲ ਰਿਹਾ ਹੈ। ਦੇਖੋ ਅੱਜ 79ਵੇਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜ਼ਿਲ੍ਹਾ ਵਾਸੀਆਂ ਨੂੰ। ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ। ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡਿਆ ਵੱਲੋਂ ਜਿੱਥੇ ਅੱਜ ਉਹ ਜ਼ਿਲ੍ਹਾ ਪੱਤਰ ਦੀ ਆਜ਼ਾਦੀ ਦਿਹਾੜੇ ਦੇ ਸਮਾਗਮ ਵਿੱਚ ਕੌਮੀ ਝੰਡਾ ਲਹਿਰਉਣ ਦੀ ਰਸਮ ਆਦਾਨ-ਪ੍ਰਦਾਨ ਪਹੁੰਚੇ ਉਸ ਸਮਾਗਮ ਤੋਂ ਉਪਰੰਤ ਮੰਤਰੀ ਹਰਦੀਪ ਸਿੰਘ ਮੁੰਡਿਆ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਉਹ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨਪ੍ਰੀਤ ਸਿੰਘ ਰੰਦਾਵਾ ਦੇ ਘਰ ਫਤੇਗੜ ਚੂੜੀਆਂ ਪਹੁੰਚੇ ਉੱਥੇ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹ ਉਹਨਾਂ ਦੀ ਪਾਰਟੀ ਦੀ ਸੁਪਰੀਓਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਨੌਜਵਾਨਾਂ ਲਈ ਕਈ ਉਪਰਾਲੇ ਕਰੇ ਚਾਹੇ ਉਹਨਾਂ ਨੂੰ ਪੰਜਾਬ ਸਰਕਾਰ ਵੱਲ ਨੌਕਰੀਆਂ ਦੇ ਕੇ ਅੱਗੇ ਆਉਂਦੇ ਮੌਕੇ ਦਿੱਤੇ ਜ਼ੋਰਨ ਉੱਥੇ ਹੀ ਜੋ ਨੌਜਵਾਨ ਉਹਨਾਂ ਦੀ ਪਾਰਟੀ ਦੇ ਵਲੰਟੀਅਰ ਹਨ ਉਹਨਾਂ ਨੂੰ ਵੀ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਅਹੁਦੇ ਅਤੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹਨ। ਔਰ ਸਾਡੀ ਪਾਰਟੀ ਸੁਪਰੀਮ ਆਰਬਨ ਕਿਦਰੀ ਵਾਲੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਇਹਨਾਂ ਦਾ ਅਜਨ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਲਿਆਏ ਆ ਪਿਆਰ ਇਹਨਾਂ ਦੇ ਪਿਆਰ ਦੇ ਉਹਨਾਂ ਨੇ ਖਿੱਚੇ ਹੋਏ ਪੰਜਾਈ ਗੱਡੀ ਭਜਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਘਰੇ ਚੱਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨੂੰ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਦਿਨੋ ਪਿਆਰ ਹੈ ਸੋ ਪ੍ਰਮਾਤਮਾ ਕੀ ਅਰਦਾਸ ਕਰਦੇ ਕਿ ਭਰਾ ਸਾਡਾ ਹੋਰ ਤਰੱਕੀ ਕਰੇ ਕਿ ਅੱਜ ਫਤਗੜ ਚੂਰੀਆਂ ਦੇ ਸਾਰੇ ਭਗਵਾਨਾਂ ਨੂੰ ਮੈਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ ਤੇ ਵਾਦਾ ਕਰਦਾ ਕਿ ਜਿਹੜਾ ਵੀ ਜਮਨਦਰੰਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੁਹਾਡੇ ਪਹਿਲ ਦੇ ਆਧਾਰ ਤੇ ਵੱਤਵਲ ਫੰਡ ਜਿਹੜੇ ਆ ਫਤਗੜ ਚੂਰੀਆਂ ਦਾ ਮੈਂ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਮਿਹਨਤੀ ਹੋਣ ਹਰ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿੰਨੇ ਵੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਟ ਤੇ ਹਰ ਚੈਨਲ ਤੇ ਇਹ ਕਹਿਣਾ ਲਾ ਕੇ ਆਮ ਦੇ ਘਰ ਦੇ ਆਮ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨੀ ਮਿਲੀ ਆ ਤੇ ਇਹਦੇ ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਆ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪੱਧਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ساری ਜ਼ਿੰਦਗੀ ਰਣੀ ਰਹੂੰਗਾ ਦਿੱਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਹੈ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲ ਰਿਹਾ ਹੈ। ਦੇਖੋ ਅੱਜ 79ਵੇਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਸਾਰੇ ਜਿਲ੍ਹਾ ਵਾਸੀਆਂ ਨੂੰ। ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ। ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡਿਆ ਵੱਲੋਂ ਜਿੱਥੇ ਅੱਜ ਉਹ ਜ਼ਿਲ੍ਹਾ ਪੱਤਰ ਦੀ ਆਜ਼ਾਦੀ ਦਿਹਾੜੇ ਦੇ ਸਮਾਗਮ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਆਦਾਨ ਕਰਨ ਪਹੁੰਚੇ ਉਸ ਸਮਾਗਮ ਤੇ ਉਪਰੰਤ ਮੰਤਰੀ ਹਰਦੀਪ ਸਿੰਘ ਮੁੰਡਿਆ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨਪ੍ਰੀਤ ਸਿੰਘ ਰੰਦਾਵਾ ਦੇ ਘਰ ਫਤੇਗੜ ਚੋੜੀਆ ਪਹੁੰਚੇ ਉੱਥੇ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹ ਉਹਨਾਂ ਦੀ ਪਾਰਟੀ ਦੀ ਸੁਪਰੀਓਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਨੌਜਵਾਨਾਂ ਲਈ ਕਈ ਉਪਰਾਲੇ ਕਰਨ। ਚਾਹੇ ਉਹਨਾਂ ਨੂੰ ਪੰਜਾਬ ਸਰਕਾਰ ਵੱਲ ਨੌਕਰੀਆਂ ਦੇ ਕੇ ਅੱਗੇ ਆਉਂਦੇ ਮੌਕੇ ਦਿੱਤੇ ਜਾਣ, ਉੱਥੇ ਹੀ ਜੋ ਨੌਜਵਾਨ ਉਹਨਾਂ ਦੀ ਪਾਰਟੀ ਦੇ ਵਲੰਟੀਅਰ ਹਨ, ਉਹਨਾਂ ਨੂੰ ਵੀ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਅਹੁਦੇ ਅਤੇ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹਨ। ਉਹ ਸਾਡੇ ਪਾਰਟੀ ਸੁਪਰੀਮ ਆਰਮਨ ਕਿਦਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਅੰਦਾਜ਼ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਲਿਆਏ ਆ ਪਿਆਰ ਇਹਨਾਂ ਦੇ ਪਿਆਰ ਦੇ ਕੰਨ ਲ ਖਿੱਚੇ ਹੋਏ ਪੰਜਾਈ ਗੱਡੀ ਪਹਾਂ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਘਰੇ ਚੱਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨੂੰ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਦਿਲੋਂ ਪਿਆਰ ਹੈ ਸੋ ਪ੍ਰਮਾਤਮਾ ਕੀ ਅਰਦਾਸ ਕਰਦੇ ਕਿ ਭਰਾ ਸਾਡਾ ਹੋ ਤਰੱਕੀ ਕਰੇ ਕਿ ਅੱਜ ਫਤਗੜ ਚੂਰੀਆਂ ਦੇ ਸਾਰੇ ਭੈਣ ਭਰਾਵਾਂ ਨੂੰ ਮੈਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜਮਨਦਰੰਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਵੱਤ ਵੱਲ ਫੰਡ ਜਿਹੜੇ ਫਤਗੜ ਚੂਰੀਆਂ ਦਾ ਵਾਣ ਕੋਰਵਿੰਨ ਕੇਸਰੀਵਾਲ ਜੀ ਨੇ ਬਹੁਤ ਮਿਹਨਤੀ ਹੋਣ ਹਰ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿੰਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂਗੇ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਥੀ ਤੇ ਹਰ ਚੈਨਲ ਤੇ ਇਹ ਕਹਿਣਾ ਨਾ ਕਿ ਇੱਕ ਆਮ ਜੇ ਕਰਦੇ ਆਮ ਜੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨ ਜੀ ਮਿਲੀ ਆ ਤੇ ਇਹਦੇ ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਆ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪੱਧਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਤੁਹਾਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੀ ਜ਼ਿੰਦਗੀ ਪਰਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਹੈ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲ ਰਿਹਾ ਹੈ। ਦੇਖੋ ਅੱਜ 79ਵੇਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜ਼ਿਲ੍ਹਾ ਵਾਸੀਆਂ ਨੂੰ। ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ। ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ